ਦੋਸਤੋ, ਇੱਕ ਖਬਰ ਸਾਹਮਣੇ ਆ ਰਹੀ ਹੈ ਜਿਹੜੀ ਕਿ ਇਨਸਾਨੀਅਤ ਨੂੰ ਸ਼ਰਮਸਾਰ ਕਰਨ ਵਾਲੀ ਖਬਰ ਆ। ਇਹ ਖਬਰ ਜਿਹੜੀ ਉੱਤਰ ਪ੍ਰਦੇਸ਼ ਤੋਂ ਆ ਰਹੀ ਆ। ਦੱਸਿਆ ਇਹ ਜਾ ਰਿਹਾ ਕਿ ਇੱਕ ਪਤਨੀ ਨੇ ਆਪਣੇ ਪ੍ਰੇਮੀ ਨਾਲ ਮਿਲ ਕੇ ਆਪਣੇ ਹੀ ਪਤੀ ਦਾ ਕੀਤਾ ਕਤਲ। ਦੱਸਿਆ ਇਹ ਜਾ ਰਿਹਾ ਹੈ ਕਿ ਇਹਨਾਂ ਦੋਨਾਂ ਦਾ ਵਿਆਹ ਜਿਹੜਾ 2016 ਦੇ ਵਿੱਚ ਲਵ ਮੈਰਿਜ ਹੋਈ ਸੀ, ਤਾਂ ਉਸ ਤੋਂ ਬਾਅਦ ਜਦੋਂ ਉਸ ਪਤਨੀ ਦਾ ਘਰ ਵਾਲਾ UK ਜਾ ਵੜਿਆ ਸੀ, ਯੂਕੇਓਂ ਉਹ ਇੱਕ ਮਹੀਨਾ ਪਹਿਲਾਂ ਹੀ ਆਪਣੀ ਪਤਨੀ ਦਾ ਜਨਮ ਦਿਨ ਮਨਾਉਣ ਲਈ ਆਇਆ ਸੀ, ਤਾਂ ਉਦੋਂ ਉਸ ਪਤਨੀ ਨੇ ਆਪਣੇ ਪ੍ਰੇਮੀ ਨਾਲ ਮਿਲ ਕੇ ਜਿਹੜਾ ਆਪਣੇ ਪਤੀ ਦਾ ਕਤਲ ਕੀਤਾ ਹੈ, ਤਾਂ ਉਸ ਦੀ ਜਿਹੜੀ ਲਾਸ਼ ਆ, ਉਸ ਦੀ ਬੋਡੀ ਦੇ 15 ਟੁਕੜੇ ਕਰਕੇ ਇੱਕ ਸੀਮੈਂਟ ਦੇ ਡੱਬੇ ਦੇ ਵਿੱਚ ਬੰਦ ਕਰ ਦਿੱਤਾ ਗਿਆ ਹੈ। ਤਾਂ ਇਹ ਜਿਹੜੀ ਖਬਰ ਆ ਬਹੁਤ ਹੀ ਹੈਰਾਨ ਕਰਨ ਵਾਲੀ ਅਤੇ ਇਨਸਾਨੀਅਤ ਨੂੰ ਸ਼ਰਮਸਾਰ ਕਰਨ ਵਾਲੀ ਖਬਰ ਆ। ਦੱਸਿਆ ਇਹ ਜਾ ਰਿਹਾ ਕਿ ਅਤੇ ਇਹਦੇ ਉੱਪਰ ਬਹੁਤ ਹੀ ਸਵਾਲ ਉੱਠਦੇ ਆ ਕਿ ਜਿਹੜੀ ਪਹਿਲਾਂ ਤਾਂ ਕੁੜੀ ਨੇ ਉਸ ਮੁੰਡੇ ਦੇ ਨਾਲ ਲਵ ਮੈਰਿਜ ਕਰਵਾ ਲਈ, ਲਵ ਮੈਰਿਜ ਤੋਂ ਬਾਅਦ ਉਹ ਜਿਹੜੀ ਹੈਗੀ ਆਪਣੇ ਪਤੀ ਦਾ ਕਤਲ ਕਰਨ ਤੇ ਜਿਹੜੀ ਉਤਰੀ ਹੈਗੀ, ਉਹਦੇ ਉੱਪਰ ਵੱਡੇ ਸਵਾਲ ਉੱਠਦੇ ਆ ਕਿ ਇਨਸਾਨੀਅਤ ਆਪਣੀ ਕਿੱਧਰ ਨੂੰ ਜਾ ਰਹੀ ਹੈਗੀ। ਜਿਹੜੀ ਆਪਣੀ ਅੰਦਰਲੀ ਜ਼ਮੀਰ ਹੁੰਦੀ ਹੈਗੀ ਤਾਂ ਉਹ ਜਿਹੜੀ ਹੈਗੀ ਵੀ ਬਦਲ ਜਾਂਦੀ ਹੈ। ਪਹਿਲਾਂ ਤਾਂ ਖੁਦ ਉਸਨੇ, ਕੁੜੀ ਨੇ ਲਵ ਮੈਰਿਜ ਕਰਾਈ ਆ। ਲਵ ਮੈਰਿਜ ਕਰਵਾਉਣ ਤੋਂ ਬਾਅਦ ਉਸ ਦਾ ਜਿਹੜਾ ਅੰਦਰਲਾ ਮਨ ਹੁੰਦਾ, ਜਿਹੜੀ ਉਹਦੀ ਜ਼ਮੀਰ ਹੁੰਦੀ ਆ ਕਿ ਉਹ ਬਦਲ ਜਾਂਦੀ ਆ ਵਿਆਹ ਕਰਾਉਣ ਤੋਂ ਬਾਅਦ, ਕਿ ਜਿਹੜੀ ਉਸ ਔਰਤ ਨੇ ਜਿਹੜੀ ਇੰਨਾ ਜਿਹੜਾ ਗਲਤ ਕੰਮ ਕੀਤਾ ਹੈ, ਤਾਂ ਇਹਦੇ ਵਿੱਚ ਇਹ ਬਹੁਤ ਜ਼ਿਆਦਾ ਜਿਹੜੇ ਸਵਾਲ ਉੱਠਦੇ ਆ ਕਿ ਇੱਕ ਪਤਨੀ ਨੇ ਹੀ ਆਪਣੇ ਆਸ਼ਿਕ ਦੇ ਨਾਲ, ਆਪਣੇ ਪ੍ਰੇਮੀ ਦੇ ਨਾਲ ਮਿਲ ਕੇ ਜਿਹੜਾ ਆਪਣੇ ਪਤੀ ਦਾ ਕਤਲ ਕੀਤਾ ਹੈ। ਕਤਲ ਕਰਕੇ ਉਸ ਦੀ ਜਿਹੜੀ ਬੋਡੀ ਹੁੰਦੀ ਆ, ਉਸ ਦਾ ਜਿਹੜਾ ਸਰੀਰ ਆ, ਉਹਦੇ 15 ਟੁਕੜੇ ਕਰਕੇ ਸੀਮੈਂਟ ਦੇ ਇੱਕ ਡੱਬੇ ਦੇ ਵਿੱਚ ਬੰਦ ਕਰ ਦਿੱਤਾ ਗਿਆ ਹੈ। ਤਾਂ ਦੱਸਿਆ ਇਹ ਜਾ ਰਿਹਾ ਹੈ ਕਿ ਇਸ ਜਾਣਕਾਰੀ ਦੇ ਮੁਤਾਬਿਕ ਇਹ ਦੱਸਿਆ ਜਾ ਰਿਹਾ ਹੈ ਕਿ ਜਿਹੜਾ ਉਹ ਪਤੀ ਸੀ, ਉਹ ਆਪਣੀ ਪਤਨੀ ਦਾ ਜਨਮ ਦਿਨ ਮਨਾਉਣ ਦੇ ਲਈ ਇੱਕ ਮਹੀਨਾ ਪਹਿਲਾਂ ਹੀ ਆਇਆ ਸੀ। ਤਾਂ ਉਸ ਟਾਈਮ ਆਪਣੀ ਪਤਨੀ ਨੇ, ਤਾਂ ਉਸ ਨੌਜਵਾਨ ਜਿਹੜਾ ਮੁੰਡਾ ਸੀ, ਉਹਦੀ ਪਤਨੀ ਨੇ ਆਪਣੇ ਪਤੀ ਨਾਲ ਮਿਲ ਕੇ ਐਡਾ ਵੱਡਾ ਜਿਹੜਾ ਗਲਤ ਕਦਮ ਚੁੱਕਿਆ ਹੈ। ਅਤੇ ਦੂਜੀ ਖਬਰ ਜਿਹੜੀ ਆ ਉਹ ਇਹ ਆ ਰਹੀ ਆ ਕਿ ਤੁਹਾਨੂੰ ਪਤਾ ਹੈ ਕਿ ਪੰਜਾਬ ਦੇ ਵਿੱਚ ਜਿਹੜਾ ਨਸ਼ਾ ਤਸਕਰ ਆ, ਉਹਨਾਂ ਦੇ ਘਰਾਂ ਦੇ ਉੱਪਰ ਜਿਹੜੇ ਪੀਲੇ ਪੰਜੇ ਚਲਾਏ ਜਾ ਰਹੇ ਆ, ਤੇ ਇਸ ਮੁੱਦੇ ਦੇ ਉੱਪਰ ਜਿਹੜੇ ਐਮਪੀ ਆ ਹਰਭਜਨ ਭੱਜੀ, ਉਹਨੇ ਇਹ ਕਿਹਾ, ਉਹਦੇ ਤੋਂ ਜਦੋਂ ਸਵਾਲ ਪੁੱਛੇ ਕਿ ਜਿਹੜਾ ਨਸ਼ਾ ਖਤਮ ਕਰਨ ਦੇ ਵਿਰੁੱਧ ਵਿੱਚ ਜਿਹੜੇ ਸੀਐਮ ਭਗਵੰਤ ਮਾਨ ਆ, ਉਹ ਜਿਹੜੇ ਨਸ਼ਾ ਤਸਕਰ ਆ ਉਹਨਾਂ ਦੇ ਘਰਾਂ ਦੇ ਉੱਪਰ ਜਿਹੜੇ ਪੀਲੇ ਪੰਜੇ ਚਲਾ ਰਹੇ ਆ, ਤਾਂ ਤੁਹਾਡਾ ਇਸ ਪ੍ਰਤੀ ਕੀ ਵਿਚਾਰ ਆ? ਤਾਂ ਉਦੋਂ ਹਰਭਜਨ ਸਿੰਘ ਭੱਜੀ ਨੇ ਇਹ ਕਿਹਾ ਕਿ ਹਰ ਇੱਕ ਦਾ ਜਿਹੜਾ ਘਰ ਢਾਉਣਾ ਉਹ ਸਹੀ ਗੱਲ ਨਹੀਂ ਆ, ਕਿਉਂਕਿ ਉਹਨਾਂ ਕੋਲੇ ਜੇ ਛੱਤ ਹੈਗੀ ਆ ਤਾਂ ਫਿਰ ਉਹਨਾਂ ਨੂੰ ਢਾਉਣਾ ਨਹੀਂ ਚਾਹੀਦਾ। ਜੇਕਰ ਉਹ ਨਸ਼ਾ ਖਤਮ ਕਰਨਾ ਚਾਹੁੰਦੇ ਆ ਤਾਂ ਨੌਜਵਾਨਾਂ ਨੂੰ ਕਹਿਣਾ ਚਾਹੀਦਾ ਵੀ ਨਸ਼ਾ ਜਿਹੜਾ ਨਾ ਵਰਤਣ ਤੇ ਨਾ ਨਸ਼ਾ ਕਿਸੇ ਨੂੰ ਦੇਣਾ ਚਾਹੀਦਾ ਤੇ ਨਾ ਨਸ਼ਾ ਵਰਤਣਾ ਚਾਹੀਦਾ ਹੈ। ਤਾਂ ਉਹਨਾਂ ਨੌਜਵਾਨਾਂ ਨੂੰ ਜਿਹੜਾ ਸਪੋਰਟਸ ਦੀਆਂ ਗੇਮਾਂ ਹੁੰਦੀਆਂ ਜਾਂ ਜਿਹੜੀਆਂ ਖੇਡਣ ਵਾਲੀਆਂ ਗੇਮਾਂ ਹੁੰਦੀਆਂ, ਉਹਨਾਂ ਵੱਲ ਉਹਨਾਂ ਦਾ ਜਿਹੜਾ ਧਿਆਨ ਦੇਣਾ ਚਾਹੀਦਾ ਹੈ, ਧਿਆਨ ਲਗਾਉਣਾ ਚਾਹੀਦਾ ਖੇਡਾਂ ਦੇ ਵੱਲੀ। ਤੇ ਉਹ ਨੌਜਵਾਨ ਇਹ ਵੀ ਅਪੀਲ ਕਰ ਰਹੇ ਆ ਕਿ ਜਿਹੜਾ ਨਸ਼ਾ ਹੁੰਦਾ ਹੈ, ਉਹ ਹਰ ਇੱਕ ਦੇ ਸਰੀਰ ਦੇ ਲਈ ਜਿਹੜਾ ਹਾਨੀਕਾਰਕ ਹੁੰਦਾ ਹੈ ਤੇ ਜਿਹਦੇ ਨਾਲ ਆਪਣੇ ਜਿਹੜੇ ਘਰ ਦੇ ਹੁੰਦੇ ਆ, ਉਹਨਾਂ ਦੀ ਜਿਹੜੀ ਜ਼ਿੰਦਗੀ ਇੱਕ ਬੱਤਰ ਬਣ ਜਾਂਦੀ ਹੈ, ਜ਼ਿੰਦਗੀ ਜਿਹੜੀ ਨਰਕ ਬਣ ਜਾਂਦੀ ਆ, ਕਿਉਂਕਿ ਜਿਹੜੇ ਬਜ਼ੁਰਗ ਮਾਪਿਓ ਹੁੰਦੇ ਆ, ਉਹ ਆਪਣੇ ਜਿਹੜੇ ਨੌਜਵਾਨ ਧੀਆਂ ਪੁੱਤ ਹੁੰਦੇ ਆ, ਉਹਨਾਂ ਦੇ ਸਹਾਰੇ ਹੁੰਦੇ। ਜੇਕਰ ਉਹ ਨਸ਼ਿਆਂ ਦੇ ਵਿੱਚ ਆਪਣੀ ਹੀ ਜਿਹੜੀ ਹੈਗੀ ਜੀਵਨ ਦੀ ਲੀਲਾ ਸਮਾਪਤ ਕਰ ਲੈਂਦੇ, ਨਸ਼ਿਆਂ ਦੇ ਵਿੱਚ ਜਦੋਂ ਉਹ ਲੱਗ ਜਾਂਦੇ ਆ, ਤਾਂ ਜਿਹੜੇ ਬਜ਼ੁਰਗ ਮਾਤਾ ਪਿਤਾ ਹੁੰਦੇ ਆ, ਤਾਂ ਇਸ ਦੁੱਖ ਦੇ ਨਾਲ ਹੀ ਕਈਆਂ ਨੂੰ ਜਿਹੜੇ ਹੈਗੇ ਬਹੁਤ ਦੁੱਖ ਭੋਗਣੇ ਪੈਂਦੇ ਆ। ਤਾਂ ਇਹਦੇ ਉੱਪਰ ਜਿਹੜੇ MP ਆ ਹਰਭਜਨ ਭੱਜੀ ਨੇ ਬਹੁਤ ਜ਼ਿਆਦਾ ਬਿਆਨ ਦਿੱਤੇ ਆ। ਤਾਂ ਉਹਨਾਂ ਨੇ ਕਿਹਾ ਕਿ ਘਰ ਢਾਉਣਾ ਕੋਈ ਸਹੀ ਗੱਲ ਨਹੀਂ ਆ, ਕਿਉਂਕਿ ਘਰ ਬਣਾਉਣੇ ਬਹੁਤ ਹੀ ਔਖੇ ਆ। ਮੰਨਦੇ ਆ ਕਿ ਉਹਨਾਂ ਨੇ ਗਲਤ ਕੰਮ ਕਰਕੇ ਤਾਂ ਉਹਨਾਂ ਨੇ ਘਰ ਬਣਾਏ ਆ, ਪਰ ਘਰ ਢਾਉਣ ਦੇ ਨਾਲ ਜਿਹੜੇ ਨਸ਼ਾ ਤਸਕਰ ਆ ਜਾਂ ਨਸ਼ਾ ਵਰਤਦੇ ਆ ਜਾਂ ਕਰਦੇ ਆ, ਉਹਦੇ ਨਾਲ ਉਹ ਹਟਦੇ ਨਹੀਂ ਆ। ਉਹਦੇ ਲਈ ਸਾਨੂੰ ਹੋਰ ਜਿਹੜੇ ਕਾਨੂੰਨੀ ਕਾਰਵਾਈ ਕਰਨੀ ਚਾਹੀਦੀ ਆ ਅਤੇ ਜਿਹੜੇ ਨੌਜਵਾਨ ਨਸ਼ਾ ਵੱਲੀ ਨਾ ਜਾਣ, ਤਾਂ ਉਹਨਾਂ ਨੂੰ ਸਾਨੂੰ ਇੱਦਾਂ ਕਹਿਣਾ ਚਾਹੀਦਾ, ਖੇਡਾਂ ਵੱਲੀ ਉਹਨਾਂ ਦਾ ਰੁਝਾਨ ਜਿਹੜਾ ਵਧਾਉਣਾ ਚਾਹੀਦਾ, ਖੇਡਾਂ ਵੱਲੀ ਉਹਨਾਂ ਦਾ ਜਿਹੜਾ ਇੰਟਰਸਟ ਵਧਾਉਣਾ ਚਾਹੀਦਾ ਹੈ, ਤੇ ਜਿਹਦੇ ਕਰਕੇ ਉਹ ਆਪਣਾ ਸਰੀਰ ਜਿਹੜਾ ਸਹੀ ਰੱਖ ਸਕਦੇ ਆ। ਨਸ਼ਾ ਕਰਨ ਦੇ ਨਾਲ ਜਿਹੜੇ ਨੌਜਵਾਨ ਆ, ਉਹ ਆਪਣੀ ਜਿਹੜੀ ਜ਼ਿੰਦਗੀ ਉਹ ਖਰਾਬ ਹੀ ਕਰਦੇ ਆ, ਕਿ ਨਸ਼ਾ ਦੇ ਨਾਲ ਜਿਹੜੀ ਆ ਆਪਣੀ ਜਿਹੜੀ ਜ਼ਿੰਦਗੀ ਹੁੰਦੀ ਆ, ਦਿਨ ਬ ਦਿਨ ਜਿਹੜੀ ਆ ਖਰਾਬ ਹੁੰਦੀ ਆ ਤੇ ਉਹਦੇ ਨਾਲ ਆਪਣੇ ਪਰਿਵਾਰਕ ਨੂੰ ਬਹੁਤ ਵੱਡਾ ਜਿਹੜਾ ਸਦਮਾ ਮਿਲਦਾ ਹੈ, ਕਿਉਂਕਿ ਜਿਹੜੇ ਬਜ਼ੁਰਗ ਮਾਤਾ ਪਿਤਾ ਹੁੰਦੇ ਆ, ਉਹਨਾਂ ਨੂੰ ਤਾਂ ਇੱਦਾਂ ਹੁੰਦਾ ਕਿ ਜਿਹੜੇ ਸਾਡੇ ਬੱਚੇ ਆ, ਉਹ ਸਾਡੀ ਦੇਖ ਰੇਖ ਕਰਨਗੇ, ਪਰ ਜਦੋਂ ਉਹ ਆਪਣੀਆਂ ਬੁਢੇਪੇ ਅੱਖਾਂ ਦੇ ਨਾਲ ਦੇਖਦੇ ਆ ਕਿ ਸਾਡੇ ਹੀ ਨੌਜਵਾਨ ਜਿਹੜੇ ਨਸ਼ੇ ਦੇ ਸ਼ਿਕਾਰ ਹੋ ਜਾਂਦੇ ਆ ਤੇ ਪੰਜਾਬ ਦੇ ਵਿੱਚ ਹਰ ਮਹੀਨੇ ਕੋਈ ਨਾ ਕੋਈ ਇੱਕ ਅੱਧਾ ਜਿਹੜੀ ਆ ਐਡੀ ਵੱਡੀ ਖਬਰ ਫੈਲਦੀ ਕਿ ਓਵਰਡੋਜ਼ ਯੂਜ਼ ਕਰਨ ਦੇ ਨਾਲ ਜਿਹੜੀ ਉਹ ਨੌਜਵਾਨ ਦੀ ਮੌਤ ਹੋ ਜਾਂਦੀ ਆ। ਤਾਂ ਹਰਭਜਨ ਭੱਜੀ ਦੇ ਇਹ ਬਿਆਨ ਹੈ ਕਿ ਪੀਲਾ ਪੰਜਾ ਚਲਾਉਣ ਦੇ ਨਾਲ, ਘਰ ਢਾਉਣ ਦੇ ਨਾਲ ਕਿਸੇ ਵੀ ਚੀਜ਼ ਦਾ ਕੋਈ ਹੱਲ ਨਹੀਂ ਹੁੰਦਾ। ਨੌਜਵਾਨਾਂ ਨੂੰ ਖੇਡਾਂ ਵੱਲੀ ਜਿਹੜਾ ਧਿਆਨ ਉਹਨਾਂ ਦਾ ਦਿਵਾਉਣਾ ਚਾਹੀਦਾ ਹੈ। ਤਾਂ ਤੀਜੀ ਖਬਰ ਜਿਹੜੀ ਆ, ਉਹ ਇਹ ਆ ਰਹੀ ਹੈ ਕਿ ਤੁਹਾਨੂੰ ਪਤਾ ਹੈ ਕਿ ਹਿਮਾਚਲ ਦੇ ਵਿੱਚ ਜਿਹੜਾ ਮਾਹੌਲ ਜਿਹੜਾ ਭਖਦਾ ਜਾ ਰਿਹਾ ਹੈ, ਉਹ ਰੁਕਣ ਦਾ ਨਾਮ ਨਹੀਂ ਲੈ ਰਿਹਾ, ਕਿਉਂਕਿ ਤੁਹਾਨੂੰ ਪਤਾ ਹੈ ਕਿ ਜਦੋਂ ਪੰਜਾਬ ਦੇ ਸਿੱਖ ਨੌਜਵਾਨ ਮਣੀਕਰਨ ਸਾਹਿਬ ਜਾਂਦੇ ਆ ਤਾਂ ਹਿਮਾਚਲ ਦੇ ਵਿੱਚ ਦੀ ਲੰਘਦੇ ਆ, ਤਾਂ ਉਹਨਾਂ ਦੇ ਜਿਹੜੇ ਵਹੀਕਲ ਹੁੰਦੇ, ਉੱਪਰ ਉਹਨਾਂ ਦੇ ਝੰਡੇ ਲੱਗੇ ਹੁੰਦੇ ਭਿੰਡਰਾਂ ਵਾਲਿਆਂ ਦੇ, ਤਾਂ ਉਹਨਾਂ ਨੇ ਹਟਾ ਕੇ ਉਹਨਾਂ ਨੂੰ ਨੌਜਵਾਨਾਂ ਦੇ ਨਾਲ ਬਦਸਲੂਕੀ ਕਰਦੇ ਆ, ਗੁੰਡਾਗਰਦੀ ਕਰਦੇ ਤੇ ਜਿਹੜੇ ਸੰਤ ਭਿੰਡਰਾਂ ਵਾਲੇ ਦੇ ਜਿਹੜੇ ਝੰਡੇ ਲੱਗੇ ਹੁੰਦੇ ਆ, ਉਹਨਾਂ ਨੂੰ ਪੈਰਾਂ ਵਿੱਚ ਰੋਲਦੇ ਆ। ਤਾਂ ਇਹਨਾਂ ਸਾਰੀਆਂ ਗੱਲਾਂ ਦੇ ਉੱਪਰ ਹਿਮਾਚਲ ਅਤੇ ਪੰਜਾਬ ਦੇ ਵਿੱਚ ਬਹੁਤ ਵੱਡਾ ਜਿਹੜਾ ਵਿਵਾਦ ਫੈਲਿਆ ਹੋਇਆ। ਇਸ ਤੋਂ ਬਾਅਦ ਜਿਹੜੇ ਪੰਜਾਬ ਦੇ ਨੌਜਵਾਨ ਆ, ਯੂਥ ਆ, ਉਹਨਾਂ ਨੇ ਕੱਲ੍ਹ ਜਿਹੜਾ ਹਿਮਾਚਲ ਦੀਆਂ ਜਿਹੜੀਆਂ ਬੱਸਾਂ ਨੇ, ਵਹੀਕਲ ਜਾਂਦੇ ਆ, ਉਹਨਾਂ ਦੇ ਸਾਰੇ ਵਹੀਕਲਾਂ ਦੇ ਉੱਪਰ ਸੰਤ ਭਿੰਡਰਾਂ ਵਾਲਿਆਂ ਦੀਆਂ ਜਿਹੜੀਆਂ ਪੋਸਟਰ ਲਗਾਉਣੇ ਸ਼ੁਰੂ ਕਰ ਦਿੱਤੇ ਗਏ ਸੀ ਤੇ ਉਹਨਾਂ ਨੇ ਇਹ ਵੀ ਕਿਹਾ ਸੀ ਕਿ ਜੇ ਕੋਈ ਹਿਮਾਚਲ ਤੋਂ ਕੋਈ ਵਹੀਕਲ ਆਉਂਦਾ ਤਾਂ ਜੇਕਰ ਸੰਤ ਭਿੰਡਰਾਂ ਵਾਲਿਆਂ ਦਾ ਪੋਸਟਰ ਲੱਗਿਆ ਹੋਵੇਗਾ ਤਾਂ ਉਹ ਫੇਰ ਹੀ ਪੰਜਾਬ ਦੇ ਵਿੱਚ ਐਂਟਰ ਹੋਵੇਗੀ। ਤਾਂ ਉਸ ਦੇ ਮੱਦੇ ਉੱਪਰ ਹੀ ਅੱਜ ਜਿਹੜਾ ਪੰਜਾਬ ਅਤੇ ਹਿਮਾਚਲ ਦੇ ਬਾਰਡਰ ਦੇ ਵਿੱਚ ਜਿਹੜਾ ਸਿੱਖਾਂ ਨੇ ਧਰਨਾ ਲਗਾਇਆ ਹੈ। ਤਾਂ ਅੱਜ ਸੁਬਾਹ ਇੱਕ ਹੋਰ ਵੀ ਵੱਡੀ ਅਪਡੇਟ ਆ ਰਹੀ ਆ ਹਿਮਾਚਲ ਦੇ ਰਿਲੇਟਡ, ਕਿ ਦੱਸਿਆ ਇਹ ਜਾ ਰਿਹਾ ਕਿ ਜਿਹੜਾ ਹਿਮਾਚਲ ਦੀ ਬੱਸ ਇੱਕ ਖਰੜ ਤੋਂ ਹਲੇ ਆਈ ਸੀ, ਤਾਂ ਇੱਕ ਉਲਟੋ ਗੱਡੀ ਆਉਂਦੀ ਆ, ਉਹ ਬੱਸ ਦੇ ਮੂਹਰੇ ਜਿਹੜੀ ਰੁਕਦੀ ਆ, ਤਾਂ ਬੱਸ ਉੱਥੇ ਰੁਕ ਜਾਂਦੀ ਆ। ਰੋਡਵੇਜ ਬੱਸ ਹੁੰਦੀ ਆ ਹਿਮਾਚਲ ਦੀ, ਤੇ ਜਦੋਂ ਬੱਸ ਰੁਕ ਜਾਂਦੀ ਆ ਤਾਂ ਬੱਸ ਕੰਡਕਟਰ ਦੇ ਬਿਆਨ ਆਏ ਕਿ ਦੋ ਅਣਪਛਾਤੇ ਨੌਜਵਾਨ ਆਉਂਦੇ ਆ, ਉਹਨਾਂ ਨੇ ਸਾਡੀ ਬੱਸ ਦੇ ਮੂਹਰੇ ਪਹਿਲਾਂ ਆਲਟੋ ਗੱਡੀ ਖੜਾਉਂਦੇ ਆ। ਅਸੀਂ ਆਖਿਆ ਕਿਤੇ ਕੋਈ ਜਿਹੜਾ ਸਵਾਰੀ ਹੋਊਗਾ, ਚੜ੍ਹਨ ਵਾਲਾ ਹੋਊਗਾ, ਤੇ ਅਸੀਂ ਬੱਸ ਰੋਕ ਦਿੱਤੀ ਸੀ। ਤਾਂ ਅਚਾਨਕ ਉਹਨਾਂ ਨੇ ਬੱਸ ਵਿੱਚ ਚੜ੍ਹ ਕੇ ਬੱਸਾਂ ਦੇ ਪਹਿਲਾਂ ਜਿਹੜਾ ਪਹਿਲਾ ਸ਼ੀਸ਼ਾ ਹੁੰਦਾ ਹੈ ਉਹਨੂੰ ਭੰਨਦੇ ਆ, ਫਿਰ ਜਿਹੜੀਆਂ ਬਾਰੀਆਂ ਹੁੰਦੀਆਂ ਨੇ ਸੱਜੇ ਤੇ ਖੱਬੇ ਪਾਸੇ ਵਾਲੀਆਂ ਜਿਹੜੀਆਂ ਬਾਰੀਆਂ ਹੁੰਦੀਆਂ ਉਹ ਭੰਨਣੀਆਂ ਸ਼ੁਰੂ ਕਰ ਦਿੰਦੇ ਆ। ਤਾਂ ਕਹਿੰਦੇ ਅਸੀਂ ਸਾਰੇ ਘਬਰਾ ਜਾਂਦੇ, ਸਵਾਰੀਆਂ ਵੀ ਘਬਰਾ ਜਾਂਦੀਆਂ ਨੇ, ਕੰਡਕਟਰ ਵੀ ਘਬਰਾ ਜਾਂਦੇ। ਤਾਂ ਕੰਡਕਟਰ ਨੇ ਸਵਾਰੀਆਂ ਨੂੰ ਕਿਹਾ, ਤੁਸੀਂ ਸਾਰੇ ਸੀਟਾਂ ਦੇ ਥੱਲੇ ਲੁਕ ਜਾਓ, ਬਾਕੀ ਜੋ ਕੁਝ ਹੋਵੇਗਾ ਉਹ ਬਾਅਦ ਵਿੱਚ ਦੇਖਿਆ ਜਾਵੇਗਾ। ਤਾਂ ਕੰਡਕਟਰ ਦੇ ਇਹ ਵੀ ਬਿਆਨ ਹੈ ਕਿ ਦੋ ਨੌਜਵਾਨ ਸੀ, ਇੱਕ ਜਿਹੜਾ ਨੌਜਵਾਨ ਸੀ ਉਹਦੇ ਦਾੜ੍ਹੀ ਰੱਖੀ ਹੋਈ ਸੀ, ਸਿਰ ਤੇ ਮਫਲਰ ਬੰਨ੍ਹਿਆ ਹੋਇਆ ਸੀ। ਤਾਂ ਉਹਨਾਂ ਨੇ ਇਹ ਕਿਹਾ ਕਿ ਮੈਨੂੰ ਲੱਗਦਾ ਕਿ ਜਿਹੜਾ ਹਿਮਾਚਲ ਦੇ ਵਿੱਚ ਸਿੱਖ ਨੌਜਵਾਨਾਂ ਦੇ ਨਾਲ ਗੁੰਡਾਗਰਦੀ ਹੋਈ ਆ, ਤਾਂ ਉਸ ਦੇ ਵਿਵਾਦ ਵਿੱਚ ਹੀ ਉਹਨਾਂ ਨੇ ਜਿਹੜਾ ਇਹ ਕਦਮ ਚੁੱਕਿਆ ਹੈ। ਪਰ ਉਹਨਾਂ ਨੇ ਇਹ ਕਿਹਾ ਕਿ ਸਾਡੇ ਨਾਲ ਕੋਈ ਵੀ ਇੱਦਾਂ ਦਾ ਗਲਤ ਕੰਮ ਨਹੀਂ ਹੋਇਆ, ਇਕੱਲੀ ਸਾਡੀ ਜਿਹੜੀ ਬੱਸ ਆ ਉਹ ਭੰਨੀ ਗਈ ਆ, ਤੇ ਮੈਂ ਜਿਹੜਾ ਰੱਬ ਦਾ ਸ਼ੁਕਰ ਕਰਦਾ ਹਾਂ ਕਿ ਕਿਸੇ ਨਾਲ ਕੋਈ ਵੀ ਜਾਨੀ ਮਾਲੀ ਨੁਕਸਾਨ ਨਹੀਂ ਹੋਇਆ। ਤਾਂ ਉਹਨਾਂ ਨੇ ਇਹ ਕਿਹਾ ਕਿ ਜੇਕਰ ਪੰਜਾਬ ਤੇ ਹਿਮਾਚਲ ਵਿੱਚ ਨੌਜਵਾਨ ਆਉਂਦੇ ਆ ਤਾਂ ਉਹ ਹੁੱਲੜਬਾਜ਼ੀ ਨਾ ਕਰਨ, ਸ਼ਾਂਤੀ ਨਾਲ ਆਉਣ ਜਾਣ, ਸਾਨੂੰ ਕੋਈ ਵੀ ਪਰਵਾਹ ਨਹੀਂ ਹੈਗੀ ਵੀ ਇਹ ਕਿਉਂ ਆਉਂਦੇ ਆ। ਪਰ ਦੂਜੇ ਪਾਸੇ ਉਹਨਾਂ ਨੇ ਇਹ ਵੀ ਕਿਹਾ, ਜੇਕਰ ਹਿਮਾਚਲ ਦੇ ਵੀ ਲੋਕ ਪੰਜਾਬ ਹਰਿਆਣਾ ਜਾਂਦੇ ਆ ਤਾਂ ਉਹ ਵੀ ਜਿਹੜਾ ਹੁੱਲੜਬਾਜ਼ੀ ਨਾ ਕਰਨ, ਸ਼ਾਂਤੀ ਰੂਪ ਦੇ ਨਾਲ ਸਿਸਟਮ ਦੇ ਅਕੋਰਡਿੰਗ ਜਿਹੜਾ ਉਹਨਾਂ ਨੌਜਵਾਨਾਂ ਨੂੰ ਚੱਲਣਾ ਚਾਹੀਦਾ ਹੈ। ਤਾਂ ਇਹਦੇ ਉੱਪਰ ਜਿਹੜਾ ਅੱਜ ਸੁਬਾਹ ਹਿਮਾਚਲ ਦੀ ਰੋਡਵੇਜ ਬੱਸ ਆ ਉਹਦੇ ਤੇ ਉੱਪਰ ਹਮਲਾ ਹੋਇਆ ਸੀ, ਤਾਂ ਉਹਦੇ ਤੇ ਇੱਕ ਬੱਸ ਕੰਡਕਟਰ ਜਿਹੜਾ ਬਿਆਨ ਲਿਆ, ਤਾਂ ਉਹਨਾਂ ਨੇ ਦੱਸਿਆ ਕਿ ਸਾਡੀ ਬੱਸ ਦੇ ਉੱਪਰ ਹਮਲਾ ਹੋਇਆ ਹੈ, ਪਰ ਕਿਸੇ ਦਾ ਕੋਈ ਵੀ ਜਾਨੀ ਮਾਲੀ ਨੁਕਸਾਨ ਨਹੀਂ ਹੋਇਆ। ਤੁਹਾਡਾ ਇਸ ਪ੍ਰਤੀ ਕੀ ਵਿਚਾਰ ਹੈ? ਤੁਸੀਂ ਆਪਣਾ ਕਮੈਂਟ ਅਤੇ ਵਿਚਾਰ ਸਾਡੇ ਨਾਲ ਜ਼ਰੂਰ ਸ਼ੇਅਰ ਕਰੋ।